ਇੱਧਰ ਖੁੱਲੀ ਜਗ੍ਹਾ ਬਹਿ ਲਓ ਯਾਰ, ਇੱਥੇ ਏਕੜ ਵਾਸਤੇ ਜਿਹਾ ਪਾਇਆ।
ਦੇਖੋ, ਮੇਰੀ ਗੱਲ ਸੁਣੋ, ਤੁਸੀਂ ਇਦਾਂ ਕਰੋ, ਆਪਣੇ ਪੰਜ, ਨਹੀਂ ਨਹੀਂ, ਪੰਜ ਬੰਦੇ ਦੇ ਦਿਓ। ਪੰਜ ਬੰਦੇ ਐਸਡੀਓ ਸਾਹਿਬ ਨਾਲ ਇੱਜ਼ਤ ਦੇ ਨਾਲ ਗੱਲ ਕਰੂਗੇ, ਜਿੱਦਾਂ ਤੁਸੀਂ ਕੰਮ ਕਰਾਉਣਾ ਕਰਾਓ।
ਲੋੜ ਹੀ ਨਹੀਂ, ਇੱਕੋ ਹੀ ਬੰਦਾ ਬਹੁਤ ਆ ਜੀ। ਉਹ ਜਿਹੜਾ ਗੱਲ ਕਰ ਗਿਆ ਸੀ, ਇੱਕੋ ਹੀ ਬਹੁਤ ਆ ਜੀ। ਇੱਕੋ ਹੀ ਬਹੁਤ ਆ ਜੀ।
ਤੁਸੀਂ ਤਾਂ ਸਮਝਦੇ ਆ। ਮੈਂ ਜਿਹੜੀ ਜਿਹੜੀ ਮੈਂ ਮੈਨੂੰ ਗੱਲ ਆ ਕਿ ਉਹ ਐਸਡੀਓ ਡਰਦਾ ਸੀ, ਕੱਲ੍ਹ ਨੂੰ ਕੋਈ ਪੁੱਠੀ ਪੈ ਗਈ ਤਾਂ ਮੇਰੇ ਤੇ ਆਣੀ, ਉਹ ਨਾ।
ਦੇਖੋ, ਉਹ ਵੀ ਡਰਦਾ, ਅਸੀਂ ਵੀ ਡਰਦੇ ਹਾਂ।
ਪਰਾਂ ਜਾ ਬਾਬਾ ਕੋ।
ਪਰ ਇਸ ਵੇਲੇ
ਬਹੁਤ ਜ਼ਿਆਦਾ ਜੀ।
ਮੈਂ ਦੱਸਾਂ ਵੀ ਰੋਡ ਸਰਵੇਅਰ ਸਾਡੇ ਨਾਲ ਆਏ ਆ ਜਿਹੜੇ ਵਿੱਚ ਸਮੁੰਦਰਾਂ ਕੰਮ। ਪ੍ਰਧਾਨ ਜੀ, ਕੀ ਗੱਲ ਹੋਈ ਸੀ ਇੱਥੇ ਜੀ?
ਉਹ ਕੋਈ ਨਹੀਂ ਜੀ, ਪਬਲਿਕ ਬਾਜੀ ਬਾਜੀ ਪਬਲਿਕ ਦੇ ਔਰ ਪ੍ਰਸ਼ਾਸਨ ਦੇ ਵਿੱਚ ਜਿਹੜੇ ਬਾਬਾ ਜੀ ਆਏ ਆ, ਪਹਿਲਾਂ ਉਹਨਾਂ ਦਾ ਮੈਂ ਧੰਨਵਾਦ ਕਰਦਾ ਜਿਹੜੇ ਸੇਵਾ ਕਰਨ ਆਏ ਆ।
ਇੱਕ ਮਿੰਟ, ਇੱਕ ਮਿੰਟ, ਹਾਂਜੀ।
ਥੋੜ੍ਹੀ ਜਿਹੀ ਮਿਸ ਅੰਡਰਸਟੈਂਡਿੰਗ ਹੋ ਗਈ ਸੀ ਤੇ ਮੇਰੇ ਧਿਆਨ 'ਚ ਗੱਲ ਲਿਆਂਦੀ ਗਈ। ਮੈਂ ਉਸੇ ਵੇਲੇ ਇੱਥੇ ਪਹੁੰਚਿਆ ਪ੍ਰਸ਼ਾਸਨ ਨੂੰ ਲੈ ਕੇ। ਜੋ ਬਾਬਾ ਜੀ ਦੇ ਸੇਵਾਦਾਰ ਚਾਹੁੰਦੇ ਸੀ, ਉਹਦੇ ਮੁਤਾਬਕ ਕੰਮ ਕਰਾਤਾ। ਲੇਕਿਨ ਇੱਕ ਬੇਨਤੀ ਇੱਕ ਇੱਕ ਬੇਨਤੀ ਕੀਤੀ ਆ ਕਿ ਜੇ ਕੋਈ ਇੰਜੀਨੀਅਰਿੰਗ ਬ੍ਰਾਂਚ ਦਾ ਬੰਦਾ, ਜੋ ਕੋਈ ਐਸਡੀਓ, ਕੋਈ ਐਕਸੀਅਨ ਆਪਣਾ ਢੰਗ ਦੱਸਦਾ ਆ, ਉਹ ਤੁਸੀਂ ਅਪਣਾ ਲਓ। ਕੋਈ ਨਹੀਂ, ਫਰਕ ਨਹੀਂ ਪੈਂਦਾ। ਅਗਲੇ ਨੇ ਵੀ ਕੋਈ ਆਪਣਾ ਦਿਮਾਗ, ਪੜ੍ਹਿਆ ਲਿਖਿਆ ਦਿਮਾਗ ਵਰਤਣਾ। ਉਹ ਬਾਬਾ ਜੀ ਦੇ ਸੇਵਾਦਾਰਾਂ ਦਾ ਮੈਂ ਧੰਨਵਾਦ ਕਰਦਾ, ਪਹਿਲ ਦੇ ਆਧਾਰ ਤੇ ਗੱਲ ਮੰਨ ਲਈ, ਸਾਰੀ ਪਬਲਿਕ ਨੇ ਮੰਨ ਲਈ ਔਰ ਜਿੱਦਾਂ ਪਬਲਿਕ ਚਾਹੂਗੀ ਉੱਦਾਂ ਕੰਮ ਹੋਊਗਾ। ਪ੍ਰਸ਼ਾਸਨ ਪੂਰਾ ਸਾਥ ਦਊਗਾ। ਜਿਸ ਚੀਜ਼ ਦੀ ਵੀ ਜ਼ਰੂਰਤ ਹੋਊਗੀ, ਕਿਸੇ ਵੀ ਤਰ੍ਹਾਂ ਦੀ ਜ਼ਰੂਰਤ ਹੋਊਗੀ, ਉਹ ਪ੍ਰਸ਼ਾਸਨ ਇਹਨਾਂ ਨੂੰ ਮੁਹੱਈਆ ਕਰਾਊਗਾ। ਇੱਥੇ ਅਫਸਰ ਸਾਹਿਬਾਨ ਖੜੇ ਰਹੂਗੇ ਨਾਲ। ਬਾਕੀ ਕੰਮ ਪਬਲਿਕ ਨੇ ਕਰਨਾ, ਸੇਵਾਦਾਰ ਕਰ ਰਹੇ ਆ, ਪ੍ਰਸ਼ਾਸਨ ਨਾਲ ਆ। ਔਰ ਮੈਂ ਧੰਨਵਾਦ ਕਰਦਾ ਪ੍ਰਸ਼ਾਸਨ ਦਾ ਵੀ ਜਿਨ੍ਹਾਂ ਨੇ ਸਾਡਾ ਕਹਿਣਾ ਮੰਨ ਕੇ ਦੁਬਾਰਾ ਕੰਮ ਸ਼ੁਰੂ ਕਰਾਇਆ। ਇਹੀ ਮੇਰੀ ਬੇਨਤੀ ਆ। ਮੈਂ ਤੁਹਾਡਾ ਵੀ ਧੰਨ ਹਾਂਜੀ,
ਕਿੱਥੋਂ ਹੋਇਆ ਸੀ ਵਿਵਾਦ ਜੀ? ਜਿਹੜਾ ਵਿਵਾਦ ਜਿਹੜਾ ਆਪ ਜਿਹੜਾ ਜਿਹੜੀ ਮਤਭੇਦ ਜਿਹੜੇ ਹੋ ਗਏ, ਕਿੱਥੋਂ ਹੋਏ?
ਉਹ ਕਹਿ ਮਤਭੇਦ ਹੋ ਗਏ, ਪੱਥਰ ਪੱਥਰਾਂ ਦਾ ਸਿਸਟਮ ਚਲਾ ਪਾਉਣ ਦਾ ਸੀ, ਉਹ ਕਹਿੰਦੇ ਸੀ ਇੱਦਾਂ ਪਾਓ, ਉਹ ਕਹਿੰਦੇ ਇੱਦਾਂ ਪੈਂਦੇ ਪਏ ਆ। ਕੋਈ ਵੱਡੀ ਗੱਲ ਨਹੀਂ ਸੀ, ਲੇਕਿਨ ਜਦੋਂ ਪਬਲਿਕ ਜ਼ਿਆਦਾ ਇਕੱਠੀ ਹੋ ਜਾਵੇ, ਸਾਰੇ ਪਾਸੇ ਆਵਾਜ਼ਾਂ ਆਉਣ ਲੱਗ ਪੈਣ, ਕਿਤੇ ਨਾ ਕਿਤੇ ਗੱਲ ਵਿਗੜ ਜਾਂਦੀ ਆ। ਪਰ ਉਹ ਹੁਣ ਮੰਨ ਲਈ ਗਈ ਆ, ਦੁਬਾਰਾ ਕੰਮ ਸ਼ੁਰੂ ਹੋ ਗਿਆ ਔਰ ਸਾਰੀਆਂ ਟਰਾਲੀਆਂ ਜਿੰਨੀਆਂ ਆਈਆਂ ਖਾਲੀ ਕਰਾ ਕੇ ਭੇਜਾਂਗੇ।
ਸਹਿਮਤੀ ਕੀ ਬਣੀ ਹੈ ਜੀ ਹੁਣ?
ਹਾਂਜੀ,
ਸਹਿਮਤੀ ਆਪਸ ਦੇ ਵਿੱਚ ਬਣ ਗਈ ਹੈ ਜੀ ਕਿ?
ਪਬਲਿਕ ਪਬਲਿਕਲੀ ਸਹਿਮਤੀ ਬਣਾਈ ਆ, ਕੱਲਿਆਂ ਕੱਲਿਆਂ ਰਹਿ ਕੇ ਨਹੀਂ ਬਣਾਈ, ਪਬਲਿਕਲੀ ਸਾਰਿਆਂ ਦੇ ਵਿੱਚ ਸਹਿਮਤੀ ਬਣਾਈ ਆ।
ਕਿ ਜਿਹੜਾ ਪੱਥਰ ਹੈ ਉਹ ਵਿੱਚ ਡਿੱਗੂਗਾ ਜਿੱਥੇ ਕਹਿ ਰਹੇ, ਪਰ ਡਿੱਗੂਗਾ ਉੱਦਾਂ ਜਿੱਦਾਂ ਐਸਡੀਓ ਸਾਹਿਬ ਕਹਿਣਗੇ।
ਉਹਨਾਂ ਦੇ ਟੈਕਨੀਕਲ ਟੈਕਨੀਕਲ
ਟੈਕਨੀਕਲ ਟੈਕਨੀਕਲ ਦੇ ਵਿੱਚ ਲੈ ਲਿਆ। ਬਾਕੀ ਦਾ ਜੋ ਵੀ ਫੈਸਲਾ ਹੋਇਆ ਉਸੇ ਉਹ ਤੁਹਾਨੂੰ ਪ੍ਰਧਾਨ ਜੀ ਦੱਸਣਗੇ।
ਜੀ।
ਦੇਖੋ, ਜੋ ਸਵੇਰ ਦੀ ਜਾਂ ਦੋ ਦਿਨਾਂ ਦੀ ਪਹਿਲਾਂ ਦੀ ਕਾਰ ਸੇਵਾ ਚੱਲ ਰਹੀ ਸੀ ਬਾਬਾ ਸੰਤ ਮਹਾਂਪੁਰਸ਼ਾਂ ਦੇ, ਸਤਨਾਮ ਸਿੰਘ ਜੀ ਦੇ, ਆਨੰਦਗੜ੍ਹ ਕਿਲੇ ਵਾਲਿਆਂ ਦੇ ਜੋ ਪੈਰੋਕਾਰ ਇੱਥੇ ਲੱਗੇ ਹੋਏ ਸੀ, ਉਹ ਬੜੀ ਜੱਦੋ-ਜਹਿਦ ਨਾਲ ਆਪਾਂ ਦੇਖ ਰਹੇ ਹਾਂ ਵੀ ਕਿੱਦਾਂ ਉਹਨਾਂ ਨੇ ਸੰਗਤ ਨੂੰ ਜੋੜਿਆ ਤੇ ਅੱਜ ਟਰਾਲੀਆਂ ਵੀ ਤੁਸੀਂ ਸੌ ਤੋਂ ਪਲੱਸ ਪੱਥਰ ਦੀਆਂ ਭਰੀਆਂ ਆ। ਇਸ ਵਿਸ਼ੇ ਤੇ ਸਵੇਰੇ ਨਵਾਂਸ਼ਹਿਰ ਡਿਸਟ੍ਰਿਕਟ ਦੇ ਡੀਸੀ ਸਾਹਿਬ, ਐਸਐਸਪੀ ਸਾਹਿਬ, ਸਾਰੇ ਅਫਸਰਾਂ ਦੇ ਧਿਆਨ ਹਿੱਤ ਇਹ ਗੱਲ ਲਿਆਂਦੀ ਗਈ ਵੀ ਉੱਥੇ ਅੱਜ ਵੱਡੇ ਪੱਧਰ ਤੇ ਪੱਥਰ ਲਗਾਏ ਜਾਣਗੇ। ਇਸ ਵਿਸ਼ੇ ਤੇ ਮੇਰੀ ਸੰਤ ਸਤਨਾਮ ਸਿੰਘ ਜੀ ਨਾਲ ਵੀ ਗੱਲ ਹੋਈ ਫੋਨ ਤੇ, ਤੇ ਉਸ ਤੋਂ ਬਾਅਦ ਇਸੇ ਸਿਲਸਿਲੇ ਨੂੰ ਹੋਰ ਅੱਗੇ ਵਧਾਉਂਦੇ ਹੋਏ ਅਸੀਂ ਚਾਹੁੰਦੇ ਹਾਂ ਕਿ ਜਿਹੜਾ ਪਾਣੀ ਦਾ ਵਹਾਅ ਆ, ਉਹਨੂੰ ਦੋ ਕਿਲੋਮੀਟਰ ਤੋਂ ਡਰੇਨ ਦੇ ਰੂਪ ਦੇ ਕੇ ਇਹਨੂੰ ਪਾਣੀ ਨੂੰ ਅੱਗੇ ਵਧਾਇਆ ਜਾਵੇ।
ਜੀ।
ਪਰ ਇੱਥੋਂ ਸੰਗਤ ਦਾ ਇਹ ਬਾਰ-ਬਾਰ ਫੋਨ ਜਾਣਾ ਵੀ ਸਾਡਾ ਕੰਮ ਰੋਕਿਆ ਗਿਆ, ਤਲਖੀ ਵੀ ਵਧੀ, ਪਰ ਇਹ ਇਸ ਤਰ੍ਹਾਂ ਦੀ ਪੋਜੀਸ਼ਨ ਆਂਦੀ ਕਿਉਂ ਆ? ਅਸੀਂ ਤਾਂ ਇਹ ਪੁੱਛਣਾ, ਸਵਾਲ ਕਰਨਾ ਚਾਹੁੰਦੇ ਆ ਤੇ ਸਾਨੂੰ ਜੋ ਲੱਗਦਾ ਇਹ ਕੇਵਲ ਤੇ ਕੇਵਲ ਇੱਕ ਕ੍ਰੈਡਿਟ ਵਾਰ ਲੱਗੀ ਉਹ ਆ। ਸਾਨੂੰ ਅਸੀਂ ਹੱਥ ਜੋੜ ਕੇ ਅਸੀਂ ਸਾਰੇ ਹੀ ਸਿਆਸੀ ਪਾਰਟੀਆਂ ਨੂੰ ਇਹ ਬੇਨਤੀ ਕਰਨੀ ਚਾਹੁੰਦੇ ਆ ਵੀ ਸਾਨੂੰ ਇਸ ਚੀਜ਼ ਤੋਂ ਬਖਸ਼ਿਆ ਜਾਵੇ। ਆਮ ਲੋਕ ਲੱਗੇ ਹੋ ਆ, ਪ੍ਰਸ਼ਾਸਨ ਲੱਗੇ ਹੋ, ਅਸੀਂ ਸਾਰੇ ਪ੍ਰਸ਼ਾਸਨ ਦਾ ਸਤਿਕਾਰ ਕਰਦੇ ਆ, ਥੱਲੇ ਦੇ ਅਫਸਰ ਤੋਂ ਲੈ ਕੇ ਡੀਸੀ ਸਾਹਿਬ ਤੱਕ, ਇੱਥੋਂ ਤੱਕ ਕਿ ਜਿਹੜੇ ਚੰਡੀਗੜ੍ਹ ਅਫਸਰ ਸਾਹਿਬਾਨ ਵੀ ਬੈਠੇ ਜਿਨ੍ਹਾਂ ਦੇ ਧਿਆਨ ਹਿੱਤ ਇਹ ਸਾਰਾ ਕੁਝ ਚੱਲ ਰਿਹਾ। ਅਸੀਂ ਇਹ ਵੀ ਅਪੀਲ ਕਰਾਂਗੇ ਵੀ ਠੇਕੇਦਾਰ ਜਿਹੜਾ ਸਰਕਾਰੀ ਜਿਹਨੇ ਠੇਕਾ ਲਿਆ ਆ ਦੋ ਠੇਕੇਦਾਰਾਂ ਨੇ, ਉਹ ਆਪਣਾ ਮਿੱਟੀ ਦਾ ਕੰਮ ਜਾਰੀ ਰੱਖਣ, ਥੈਲਿਆਂ ਦਾ ਕੰਮ ਜਾਰੀ ਰੱਖਣ ਤੇ ਮਹਾਂਪੁਰਸ਼ਾਂ ਨੇ ਜਿਸ ਤਰ੍ਹਾਂ ਦੀ ਸੇਵਾ ਆਰੰਭੀ ਹੋਈ ਆ ਪੱਥਰਾਂ ਦੀ, ਇਹ ਇੱਕ ਸਹਿਯੋਗ ਹੀ ਆ।
ਜੀ,
ਜੇ ਕੋਈ ਕਮੀ ਆਂਦੀ ਆ ਤਾਂ ਤਾਲਮੇਲ ਕਰ ਲੈਣਾ ਚਾਹੀਦਾ, ਮੀਟਿੰਗ ਕਰ ਲੈਣੀ ਚਾਹੀਦੀ ਆ।
ਬਿਲਕੁਲ ਜੀ, ਬਿਲਕੁਲ ਸਹੀ ਗੱਲ।
ਪਰ ਐਦਾਂ ਕੰਮ ਵਿੱਚ ਰੋਕਣਾ, ਲੋਕਾਂ ਨੂੰ ਇੱਕ ਵਹਿਮ ਭਰ ਚ ਪੈਦਾ ਕਰਨਾ ਪਈ ਇੱਥੇ ਆਹ ਨਹੀਂ ਹੋਣਾ, ਇੱਥੇ ਉਹ ਨਹੀਂ ਹੋਣਾ, ਸੋ ਇਹ ਗੱਲਾਂ ਕਿਤੇ ਨਾ ਕਿਤੇ ਇਸ ਗੱਲ ਨੂੰ ਢਾਹ ਲਾਉਂਦੀਆਂ ਕਿ ਲੋਕਾਂ ਨੂੰ ਇੱਥੋਂ ਤੋੜਨ ਦੀ ਕੋਸ਼ਿਸ਼ ਕੀਤੀ ਜਾ ਰਹੀ ਆ। ਜਿਹੜਾ ਕੋਈ ਬੰਦਾ ਸੇਵਾ ਭਾਵਨਾ ਨਾਲ ਆਂਦਾ, ਦੇਖੋ ਤੁਸੀਂ ਵੀ ਸਾਰਿਆਂ ਨੇ ਹੁਣ ਤੱਕ ਕਵਰ ਕੀਤਾ, ਸੱਤ ਵੀਕ ਪੁਆਇੰਟ ਆ ਨਵੇਂ ਸ਼ਹਿਰ ਜ਼ਿਲ੍ਹੇ ਦੇ, ਤੇ ਮੈਨੂੰ ਨਹੀਂ ਲੱਗਦਾ ਕੋਈ ਸੇਵਾ ਤੋਂ ਬਗੈਰ ਕੋਈ ਪੂਰੇ ਆ ਜਾ ਗਿਆ ਹੋਵੇ। ਪ੍ਰਸ਼ਾਸਨ ਇਕੱਲੇ ਨੇ ਮੰਨ ਲਓ ਆਪਣੇ ਤੌਰ ਤੇ ਹੈਂਡਲ, ਲੋਕਾਂ ਦਾ ਹੀ ਸਹਿਯੋਗ ਸੀ। ਇਹ ਆਪਾਂ ਸਿਆਸੀ ਲੋਕ ਵੀ ਇਹ ਗੱਲ ਕਹਿ ਰਹੇ ਆ ਤੇ ਆਪਾਂ ਵੀ ਦੇਖ ਰਹੇ ਆ। ਤੇ ਇਸ ਕਰਕੇ ਮੇਰੀ ਹੱਥ ਜੋੜ ਕੇ ਬੇਨਤੀ ਆ ਸਮੂਹ ਇਲਾਕਾ ਨਿਵਾਸੀਆਂ ਵੱਲੋਂ, ਸੰਤ ਮਹਾਂਪੁਰਸ਼ਾਂ ਦੀ ਪੈਰੋਕਾਰ ਜਿੰਨੇ ਸੰਗਤ ਉਹਨਾਂ ਨਾਲ ਜੁੜੀ ਉਹਨਾਂ ਵੱਲੋਂ ਤੇ ਆਮ ਲੋਕਾਂ ਵੱਲੋਂ, ਇਸ ਇਲਾਕੇ ਦੇ ਲੋਕਾਂ ਵੱਲੋਂ ਵੀ ਇਸ ਕੰਮ ਨੂੰ ਜਾਰੀ ਰੱਖਣ ਦੇ ਵਿੱਚ ਕੋਈ ਅੜਚਣਾ ਨਾ ਪਾਈ ਜਾਣ। ਸਾਡੀ ਇੱਕ ਇੱਕੋ ਹੀ ਅਪੀਲ ਆ ਵੀ ਇਹਨੂੰ ਸੁਚੱਜੇ ਢੰਗ ਨਾਲ ਸਿਰੇ ਲਾਇਆ ਜਾਵੇ। ਬਾਕੀ ਤੁਸੀਂ ਇੱਥੇ ਪਲ ਪਲ ਦੀ ਖਬਰ ਜੋ ਦਿੰਦੇ ਹੋ, ਆਪ ਜੀ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪ੍ਰਧਾਨ ਜੀ, ਇੱਕ ਸਵਾਲ, ਆਉਣ ਵਾਲੇ ਸਮੇਂ 'ਚ ਇਦਾਂ ਦੇ ਵਿਵਾਦ ਕੋਈ ਦੁਬਾਰਾ ਨਾ ਹੋਵੇ, ਉਹਦੇ ਵਾਸਤੇ ਕੋਈ ਗੱਲ ਹੋਈ ਹੈ ਜੀ ਹੁਣ?
ਦੇਖੋ, ਜੇ ਆਉਣ ਵਾਲੇ ਸਮੇਂ 'ਚ ਵਿਵਾਦ ਹੁਣ ਪੈਦਾ ਹੁੰਦਾ ਆ, ਅਸੀਂ ਵੀ ਇਹਨਾਂ ਗੱਲਾਂ ਤੋਂ ਅੱਕ ਚੁੱਕੇ ਆ। ਫਿਰ ਅਸੀਂ ਹੋ ਸਕਦਾ ਇਹ ਜਿਹੜੀ ਜਿਹੜੇ ਲੋਕ ਕੰਮ ਕਰ ਰਹੇ ਆ, ਇਹਨਾਂ 'ਚ ਇਦਾਂ ਦੀ ਨਿਰਾਸ਼ਤਾ ਜਾਊਗੀ ਭਈ ਇਹ ਇਦਾਂ ਨਾ ਹੋਵੇ ਵੀ ਕਿਸੇ ਉਸ ਤਰ੍ਹਾਂ ਦੀ ਫੈਸਲਾ ਲੈ ਸਕਣ ਵੀ ਇੱਥੇ ਜਿੱਦਾਂ ਪਹਿਲਾਂ ਪਿਛਲੇ ਵੇਲਿਆਂ 'ਚ ਹੁੰਦਾ ਰਿਹਾ, ਕਿਸੇ ਲੀਡਰ ਦੇ ਮਗਰ ਪੈ ਗਏ ਜਾਂ ਕੁਛ ਦੂਆ ਹੋ ਗਿਆ, ਉਹਦਾ ਉਹਦਾ ਜ਼ਿੰਮੇਵਾਰ ਫਿਰ ਉਹ ਖੁਦ ਬੰਦਾ ਹੋਊਗਾ ਜੇ ਕੋਈ ਇੱਥੇ ਆਪਣੀ ਇੰਟਰਫੇਅਰਿੰਗ ਦੇ ਨਾਲ ਇਹਨਾਂ ਕੰਮਾਂ ਨੂੰ ਰੋਕਦਾ ਆ। ਤੇ ਮੇਰੀ ਹੱਥ ਜੋੜ ਕੇ ਅਪੀਲ ਆ ਫਿਰ ਵੀ ਵਾਰ-ਵਾਰ ਵੀ ਇਹ ਸਾਰੇ ਲੋਕਾਂ ਦਾ ਕੰਮ ਆ, ਇਹ ਕੋਈ ਇੱਕ ਬੰਦੇ ਦਾ ਕੰਮ ਨਹੀਂ। ਅਸੀਂ ਸਰਕਾਰ ਦਾ ਸਹਿਯੋਗ ਕਰ ਰਹੇ ਆ। ਅਸੀਂ ਇਹ ਗੱਲ ਮੰਤਰੀਆਂ ਤੱਕ ਵੀ ਪਹੁੰਚਾਈ ਓ ਆ, ਪੰਜਾਬ ਸਰਕਾਰ, ਇੱਥੋਂ ਤੱਕ ਕਿ ਸੈਂਟਰ ਸਰਕਾਰ ਤੱਕ ਵੀ ਅਸੀਂ ਇਹ ਗੱਲ ਪਹੁੰਚਾਈ ਓ ਆ ਵੀ ਸਾਡੇ ਇਸ ਬੰਨ ਨੂੰ ਪੱਥਰ ਲਾ ਕੇ ਜਿੰਨਾ ਵੀ ਢਾਹ ਲੱਗੀ ਉਹ ਆ ਦੋ ਤੋਂ ਢਾਈ ਕਿਲੋਮੀਟਰ ਦੀ, ਇਹਨੂੰ ਬਰਸਾਤ ਤੋਂ ਬਾਅਦ ਪੱਕਾ ਪੱਥਰ ਲਾ ਕੇ ਪੱਕਾ ਜਾਲ ਬੰਨ੍ਹ ਕੇ ਪੂਰਾ ਕੰਪਲੀਟ ਕੀਤਾ ਜਾਵੇ। ਇੰਨੀ ਬੇਨਤੀ, ਧੰਨਵਾਦ।
ਸਰਵਾਈਕਲ ਦੇ ਦਰਦ ਲਈ ਸਿੱਧ ਕੀਤਾ ਗਿਆ ਧਾਗਾ ਪਾਓ। ਫੀਸ ਤੁਸੀਂ ਸ਼ਰਧਾ ਅਨੁਸਾਰ ਦੇ ਕੇ ਸਰਵਾਈਕਲ ਤੋਂ ਛੁਟਕਾਰਾ ਪਾ ਸਕਦੇ ਹੋ। ਫੋਨ ਕਰੋ ਅਠਾਨਵੇਂ ਸੱਤ ਸੌ ਤਰੇਹਠ ਉਨਾਸੀ ਚਾਰ ਸੌ ਨੜਿਨਵੇਂ, ਅਠਾਨਵੇਂ ਸੱਤ ਸੌ ਤਰੇਹਠ ਉਨਾਸੀ ਚਾਰ ਸੌ ਨੜਿਨਵੇਂ।